ਸਿੱਖੋ। ਜਦੋਂ ਤੁਸੀਂ ਨਿਹਚਾ ਕਰਨੀ ਸਿੱਖ ਲਈ, ਸਮਝ ਲਓ ਕਿ ਤੁਸੀਂ ਸਭ ਕੁਝ ਹੀ ਜਿਹੜਾ ਆ ਉਹ ਸਿੱਖ ਲਿਆ। ਨਿਹਚਾ ਵਿੱਚ ਮਜ਼ਬੂਤ ਹੋਵੋ। ਨਿਹਚਾ ਕਰਨ ਵਾਲਿਆਂ ਲਈ ਸਭ ਕੁਝ ਹੋ ਸਕਦਾ ਆ। ਹਾਲੇਲੂਇਆ। ਆਓ ਅਸੀਂ ਦੇਖਦੇ ਹਾਂ ਰੋਮੀਆਂ ਦੀ ਕਿਤਾਬ ਔਰ ਉਹਦਾ 16 ਨੰਬਰ ਅਧਿਆਇ ਤੇ ਉਹਦੀ 19-20 ਨੰਬਰ ਆਇਤ ਦੇ ਵਿੱਚ ਅਸੀਂ ਦੇਖਾਂਗੇ। Book of Romans chapter number 16 verse 19 and 20। ਕਹਿੰਦਾ, ਤੁਹਾਡੀ ਆਗਿਆਕਾਰੀ ਦਾ ਜੱਸ ਤਾਂ ਸਭਨਾਂ ਤੋੜੀ ਅੱਪੜ ਪਿਆ ਹੈ, ਇਸ ਕਰਕੇ ਮੈਂ ਤੁਹਾਡੇ ਉੱਤੇ ਪ੍ਰਸੰਨ ਹਾਂ, ਪਰ ਇਹ ਚਾਹੁੰਦਾ ਹਾਂ ਜੋ ਤੁਸੀਂ ਨੇਕੀ ਵਿੱਚ ਸਿਆਣੇ ਅਤੇ ਬਦੀ ਵਿੱਚ ਨਿਆਣੇ ਬਣੋ। ਔਰ ਸ਼ਾਂਤੀ ਦਾਤਾ ਪਰਮੇਸ਼ਵਰ ਸ਼ੈਤਾਨ ਨੂੰ ਝੱਬਦੇ ਤੁਹਾਡੇ ਪੈਰਾਂ ਦੇ ਹੇਠ ਮਿੱਧੇਗਾ। ਸਾਡੇ ਪ੍ਰਭੂ ਯਿਸੂ ਮਸੀਹ ਦੀ ਕਿਰਪਾ ਤੁਹਾਡੇ ਨਾਲ ਹੋਵੇ। ਹਾਲੇਲੂਇਆ। ਸੋ ਵਚਨ ਕੀ ਕਹਿ ਰਿਹਾ? ਕਹਿੰਦਾ ਤੁਹਾਡੀ ਆਗਿਆਕਾਰੀ ਦਾ ਜੱਸ ਸਭਨਾਂ ਤੋੜੀ ਅੱਪੜ ਪਿਆ ਹੈ, ਕਿ ਤੁਸੀਂ ਓਬੀਡੀਐਂਸ ਦੇ ਵਿੱਚ ਆ, ਤੁਸੀਂ ਆਗਿਆਕਾਰੀ ਦੇ ਵਿੱਚ ਆ। ਇਹ ਸਿਫਤ ਜਿਹੜੀ ਤੁਹਾਡੀ ਆ ਕਿ ਤੁਸੀਂ ਵਚਨ ਦੇ ਅਨੁਸਾਰ ਚੱਲਦੇ, ਹੁਣ ਇਹ ਕਹਿੰਦਾ ਸਭਨਾਂ ਤੋੜੀ ਅੱਪੜ ਗਈ ਆ। ਇਹ ਗੱਲ ਤੇ ਸਭਨਾਂ ਤੋੜੀ ਅੱਪੜ ਗਈ ਆ ਕਿ ਤੁਸੀਂ ਚਰਚ ਨੂੰ ਜਾ ਰਹੇ ਹੋ। ਇਹ ਗੱਲ ਤਾਂ ਸਭ ਤੱਕ ਅੱਪੜ ਗਈ ਕਿ ਤੁਸੀਂ ਸਤਸੰਗ ਜਿਹੜਾ ਹੈ ਉਹ ਸੁਣ ਰਹੇ ਹੋ। ਇਹ ਗੱਲ ਸਭ ਤੱਕ ਅੱਪੜ ਗਈ ਕਿ ਤੁਸੀਂ ਬਪਤਿਸਮਾ ਲੈ ਲਿਆ। ਇਹ ਗੱਲ ਸਭ ਤੱਕ ਅੱਪੜ ਗਈ ਕਿ ਤੁਸੀਂ ਪ੍ਰਾਰਥਨਾ ਕਰਦੇ ਜੇ। ਕਹਿੰਦਾ ਤੁਹਾਡੀ ਆਗਿਆਕਾਰੀ ਦਾ ਜੱਸ ਤਾਂ ਸਭ ਤੋੜੀ ਅੱਪੜ ਪਿਆ ਹੈ, ਇਸ ਕਰਕੇ ਮੈਂ ਤੁਹਾਡੇ ਉੱਤੇ ਪ੍ਰਸੰਨ ਹਾਂ, ਇਸ ਲਈ ਮੈਂ ਤੁਹਾਡੇ ਉੱਤੇ ਖੁਸ਼ ਹਾਂ। ਪਰ ਇਹ ਚਾਹੁੰਦਾ ਹਾਂ ਜੋ ਤੁਸੀਂ ਨੇਕੀ ਵਿੱਚ ਸਿਆਣੇ, ਨੇਕੀ ਕਰਨ ਵਿੱਚ ਮੈਚੁਰ ਹੋ ਜਾਓ, ਨੇਕੀ ਕਰਨ ਦੇ ਵਿੱਚ ਕਾਹਲੇ ਹੋਵੋ, ਵੱਧ ਤੋਂ ਵੱਧ ਨੇਕੀ ਕਰੋ, ਨੇਕੀ ਕਰਨ ਦੇ ਵਿੱਚ ਸਿਆਣੇ ਬਣੋ, ਬਦੀ ਵਿੱਚ ਨਿਆਣੇ ਬਣੇ ਰਹੋ। ਨਿਆਣੇ ਬਣੇ ਰਹਿਣ ਦਾ ਮਤਲਬ ਕਿ ਦੇਖੋ, ਦੋ ਜਣੇ ਬੈਠੇ, ਇੱਕ ਬੱਚਾ ਆ, ਇੱਕ ਸਿਆਣਾ ਆ, ਤੇ ਹੁਕਮ ਦਿੱਤਾ ਗਿਆ ਕਿ ਚਾਹ ਬਣਾ। ਨਿਆਣੇ ਨੇ ਚਾਹ ਨਹੀਂ ਬਣਾਉਣੀ। ਕਿਉਂ? ਕਿਉਂਕਿ ਉਹ ਕਹਿੰਦਾ ਮੈਨੂੰ ਤੇ ਆਉਂਦੀ ਨਹੀਂ, ਮੈਨੂੰ ਤੇ ਪਤਾ ਹੀ ਨਹੀਂ, ਮੈਂ ਤੇ ਅਣਜਾਣ ਆ, ਮੈਨੂੰ ਕੀ ਪਤਾ ਚਾਹ ਦੇ ਵਿੱਚ ਕੀ ਪੈਣਾ ਆ। ਸਿਆਣੇ ਨੂੰ ਹੀ ਜਿਹੜਾ ਆ ਉਹ ਪਤਾ ਹੁੰਦਾ ਆ, ਜਿਹੜਾ ਵੱਡਾ ਆ ਉਹਨੂੰ ਹੀ ਪਤਾ ਆ ਕਿ ਕਿਹੜੀ ਚੀਜ਼ ਕਿੱਦਾਂ ਆ। ਔਰ ਇੱਥੇ ਇਹੀ ਚੀਜ਼ ਕਹੀ ਆ, ਕਹਿੰਦਾ ਨੇਕੀ ਵਿੱਚ ਸਿਆਣੇ ਹੋ ਜਾਓ, ਨੇਕੀ ਕਰਨ ਦਾ ਤੁਹਾਨੂੰ ਪਤਾ ਹੋਵੇ ਕਿ ਨੇਕੀ ਕਿੱਦਾਂ ਕਰਨੀ ਆ, ਪਰ ਬਦੀ ਕਰਨ ਦੇ ਵਿੱਚ ਨਿਆਣੇ ਬਣੇ ਰਹੋ ਕਿ ਬਦੀ ਤੋਂ ਅਣਜਾਣ ਰਹੋ। ਸਮਝ ਲਓ ਕਿ ਬਦੀ ਤੁਹਾਨੂੰ ਕਰਨੀ ਹੀ ਨਹੀਂ ਆਉਂਦੀ, ਬਦੀ ਕਰਨੀ ਤੁਸੀਂ ਸਿੱਖੀ ਨਹੀਂ, ਬਦੀ ਹੁੰਦੀ ਕੀ ਤੁਹਾਨੂੰ ਪਤਾ ਹੀ ਨਹੀਂ। ਤੁਹਾਨੂੰ ਸਿਰਫ ਇੱਕੋ ਚੀਜ਼ ਦਾ ਪਤਾ ਚੰਗਿਆਈ ਦਾ, ਤੁਹਾਨੂੰ ਇੱਕੋ ਚੀਜ਼ ਦਾ ਪਤਾ ਭਲਾਈ ਦਾ, ਤੁਹਾਨੂੰ ਇੱਕੋ ਚੀਜ਼ ਦਾ ਪਤਾ ਨੇਕੀ ਦਾ, ਔਰ ਤੁਹਾਨੂੰ ਇਹੀ ਪਤਾ ਕਿ ਬਸ ਇਹੀ ਕਰਨਾ ਚਾਹੀਦਾ ਹੈ, ਇਹੀ ਜਿਹੜੀ ਚੀਜ਼ ਆ ਇਹ ਹੋਣੀ ਚਾਹੀਦੀ ਹੈ। ਵਚਨ ਇਦਾਂ ਕਹਿ ਰਿਹਾ ਹੈ।
ਕਿਉਂ ਕਹਿ ਰਿਹਾ? ਕਿਉਂਕਿ ਤੁਹਾਡੀ ਆਗਿਆਕਾਰੀ ਦਾ ਰੌਲਾ ਪੈ ਗਿਆ, ਤੁਹਾਡਾ ਰੌਲਾ ਪੈ ਗਿਆ ਕਿ ਹੁਣ ਤੁਸੀਂ ਜਿਹੜਾ ਆ ਕੀ ਕਰ ਰਹੇ ਹੋ, ਤੁਸੀਂ ਕਿਸ ਨੂੰ ਮੰਨ ਰਹੇ ਹੋ, ਤੁਸੀਂ ਬਾਈਬਲ ਪੜ੍ਹ ਰਹੇ ਹੋ, ਤੁਸੀਂ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰ ਰਹੇ ਹੋ, ਤੁਸੀਂ ਸੰਡੇ ਨੂੰ ਕਿੱਥੇ ਜਾ ਰਹੇ ਹੋ, ਇਸ ਚੀਜ਼ ਦਾ ਖੌਰੂ ਪੈ ਗਿਆ, ਰੌਲਾ ਪੈ ਗਿਆ। ਇਸ ਲਈ ਕਹਿੰਦਾ ਹੁਣ ਤੁਸੀਂ ਸਿਆਣੇ ਹੋ ਜਾਓ, ਹੁਣ ਬੁਰੀਆਂ ਚੀਜ਼ਾਂ ਨੂੰ ਛੱਡ ਦਿਓ। ਔਰ ਸ਼ਾਂਤੀ ਦਾਤਾ ਪਰਮੇਸ਼ਵਰ ਸ਼ੈਤਾਨ ਨੂੰ ਝੱਬਦੇ ਤੁਹਾਡੇ ਪੈਰਾਂ ਹੇਠ ਜਿਹੜਾ ਆ ਉਹ ਮਿੱਧੇਗਾ। ਸ਼ਾਂਤੀ ਦਾਤਾ ਪਰਮੇਸ਼ਵਰ, ਪਰਮੇਸ਼ਵਰ ਸ਼ਾਂਤੀ ਦੇਣ ਵਾਲਾ, ਦਾਤਾ ਦਾ ਮਤਲਬ ਹੁੰਦਾ ਦੇਣ ਵਾਲਾ। ਤਾਂ ਸ਼ਾਂਤੀ ਦਾਤਾ ਪਰਮੇਸ਼ਵਰ ਸ਼ੈਤਾਨ ਨੂੰ ਮਾਰਦਿਆਂ, ਕੁੱਟਦਿਆਂ ਹੋਇਆਂ, ਝੱਬਦਿਆਂ ਹੋਇਆਂ। ਕਈ ਵਾਰੀ ਨਾ ਪੰਜਾਬੀ ਦਾ ਡਾਇਲੌਗ, ਮੈਂ ਤੈਨੂੰ ਝੱਬ ਕੇ ਸਿੱਟ ਦੇਣਾ। ਝੱਬ ਕੇ ਸਿੱਟਣਾ ਮਤਲਬ ਕਿ ਤੈਨੂੰ ਚੰਗੀ ਤਰ੍ਹਾਂ ਤੇਰੀ ਤੌਣੀ ਲਾਉਣੀ ਆ। ਤਾਂ ਕਹਿੰਦਾ ਸ਼ਾਂਤੀ ਦਾਤਾ ਪਰਮੇਸ਼ਵਰ ਸ਼ੈਤਾਨ ਨੂੰ ਝੱਬਦੇ ਤੁਹਾਡੇ ਪੈਰਾਂ ਦੇ ਹੇਠ ਮਿੱਧੇਗਾ, ਤੁਹਾਡੇ ਪੈਰਾਂ ਦੇ ਹੇਠ, ਜਿਨ੍ਹਾਂ ਨੂੰ ਸ਼ੈਤਾਨ ਸਤਾ ਰਿਹਾ ਆ। ਅਗਰ ਤੁਸੀਂ ਨੇਕੀ ਕਰਨੀ ਸਿੱਖ ਲਵੋ, ਅਗਰ ਤੁਸੀਂ ਬਦੀ ਨੂੰ ਛੱਡ ਦਿਓ, ਤਾਂ ਪਰਮੇਸ਼ਵਰ ਸ਼ੈਤਾਨ ਨੂੰ ਤੁਹਾਡੇ ਪੈਰਾਂ ਹੇਠ ਕਰ ਦੇਗਾ। ਹਾਲੇਲੂਇਆ। ਸਾਡੇ ਪ੍ਰਭੂ ਯਿਸੂ ਮਸੀਹ ਦੀ ਕਿਰਪਾ ਤੁਹਾਡੇ ਨਾਲ ਹੋਵੇ। ਉਹ ਆਸ਼ੀਸ਼ ਦੇ ਰਿਹਾ ਕਿ ਸਾਡੇ ਪ੍ਰਭੂ ਯਿਸੂ ਮਸੀਹ ਦੀ ਕਿਰਪਾ ਤੁਹਾਡੇ ਜੀਵਨ ਦੇ ਵਿੱਚ ਹੋਵੇ, ਤੁਹਾਡੇ ਨਾਲ ਹੋਵੇ। ਸੋ ਜਦੋਂ ਅਸੀਂ ਨੇਕੀ ਨਹੀਂ ਕਰਦੇ, ਭਲਾਈ ਨਹੀਂ ਕਰਦੇ ਸਾਡੇ ਜੀਵਨ ਵਿੱਚ, ਜਦੋਂ ਅਸੀਂ ਬੁਰੀਆਂ ਬੁਰੀਆਂ ਸੋਚਾਂ ਸੋਚਦੇ ਹਾਂ ਇੱਕ ਦੂਜੇ ਦੇ ਵਿਰੁੱਧ, ਬੁਰੇ ਖਿਆਲ ਸੋਚਦੇ ਇੱਕ ਦੂਜੇ ਦੇ ਵਿਰੁੱਧ, ਚੁਗਲੀਆਂ ਕਰਦੇ ਹਾਂ, ਝੂਠ ਬੋਲਦੇ ਹਾਂ, ਉਦੋਂ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਖਰਾਬ ਹੋ ਜਾਂਦੀਆਂ। ਸਾਰੀਆਂ ਬਲੇਸਿੰਗਸ, ਸਾਰੀਆਂ ਸਾਡੀਆਂ ਕੀਤੀਆਂ ਹੋਈਆਂ ਪ੍ਰਾਰਥਨਾਵਾਂ ਜਿਹੜੀਆਂ ਆ ਉਹ ਵਿਅਰਥ ਹੋ ਜਾਂਦੀਆਂ ਆ। ਪਰ ਅਗਰ ਅਸੀਂ ਨੇਕੀ ਕਰੀਏ, ਅਰਥਾਤ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਚੱਲੀਏ, ਤਾਂ ਫੇਰ ਸਾਡੇ ਜੀਵਨ ਦੇ ਵਿੱਚ ਅਸੀਂ ਦੇਖਾਂਗੇ ਕਿ ਸ਼ੈਤਾਨ ਸਾਡੇ ਪੈਰਾਂ ਥੱਲੇ ਆ। ਅਗਰ ਤੁਸੀਂ ਸ਼ੈਤਾਨ ਨੂੰ ਪੈਰਾਂ ਦੇ ਥੱਲੇ ਮਿੱਧਣਾ ਚਾਹੁੰਦੇ ਆ, ਅਗਰ ਤੁਸੀਂ ਚਾਹੁੰਦੇ ਆ ਕਿ ਸ਼ੈਤਾਨ ਤੁਹਾਡੇ ਸਿਰ ਦੇ ਉੱਤੇ ਨਾ ਹੋਵੇ ਪਰ ਤੁਹਾਡੇ ਪੈਰਾਂ ਦੇ ਥੱਲੇ ਹੋਵੇ, ਤਾਂ ਨੇਕੀਆਂ ਕਰੋ, ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖੋ। ਅਗਰ ਤੁਸੀਂ ਚਾਹੁੰਦੇ ਆ ਕਿ ਸ਼ੈਤਾਨ ਤੁਹਾਡੇ ਉੱਤੇ ਨਹੀਂ, ਤੁਸੀਂ ਸ਼ੈਤਾਨ ਦੇ ਉੱਤੇ ਫਤਿਹ ਪਾ ਲਵੋ, ਤਾਂ ਨੇਕੀ ਕਰੋ, ਪਰਮੇਸ਼ਵਰ ਤੁਹਾਨੂੰ ਸ਼ੈਤਾਨ ਦੇ ਉੱਤੇ ਤੁਹਾਡਾ ਪੈਰ ਰਖਾਵੇਗਾ, ਉਹ ਸ਼ੈਤਾਨ ਨੂੰ ਤੁਹਾਡੇ ਪੈਰ ਦੇ ਥੱਲੇ ਕਰ ਦੇਗਾ। ਤਾਂ ਤੁਸੀਂ ਨੇਕੀ ਕਰਨੀ ਸਿੱਖੋ, ਤੁਸੀਂ ਭਲਾਈ ਕਰਨੀ ਸਿੱਖੋ, ਔਰ ਉਹ ਭਲਾਈ ਜਿੱਦਾਂ ਦੀ ਭਲਾਈ ਪਰਮੇਸ਼ਵਰ ਨੂੰ ਪਸੰਦ ਆ, ਜਿੱਦਾਂ ਦੀਆਂ ਨੇਕੀਆਂ ਪਰਮੇਸ਼ਵਰ ਨੂੰ ਪਸੰਦ ਆ, ਉਹ ਨੇਕੀਆਂ ਕਰੋ। ਹਾਲੇਲੂਇਆ। ਤਾਂ ਆਓ ਅਸੀਂ ਇੱਕ ਹੋਰ ਦੇਖਾਂਗੇ ਆਇਤ, ਯਰਮੀਯਾਹ ਦੀ ਕਿਤਾਬ, ਉਹਦਾ ਅਸੀਂ 3 ਨੰਬਰ ਅਧਿਆਇ ਜਿਹੜਾ ਆ ਉਹ ਦੇਖਾਂਗੇ।